ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ।
ਕਿੱਦਾਂ ਹੋਇਆ?
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ
ਚੰਗੇ ਥਣ ਚੱਡੇ ਵਾਲੀਆਂ ਦੱਸ ਦਿਓ ਜੀ।
ਤੇ ਚੰਗੇ ਦੁੱਧ ਵਾਲੀਆਂ ਵਾ। ਤੇ ਬਾਕੀ ਇਹ ਆ ਵੀ ਚਲੋ ਜੇ ਤਾਜ਼ੀਆਂ ਸੂਈਆਂ ਵਾ, ਪਰ ਫਿਰ ਵੀ ਆਪਣਾ ਕੋਈ ਵੀਰ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਇਹ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਕੁਛ ਇੱਥੇ ਵੇਖ ਚਾਖ ਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਕਿਰਪਾ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
9877882776।
ਤੇ ਵੇਖ ਗਿਆ ਸੀ ਉਦਣ ਵਾਲਾ ਮਾਲ ਫਿਰ?
ਹਾਂਜੀ, ਉਹ ਉਸੇ ਵੇਲੇ ਮਗਰੋਂ ਵੱਛੀਆਂ ਦੋ ਬੜੀਆਂ ਡਾਢੀਆਂ ਆਂਦੀਆਂ ਸੀ, ਉਹ ਉੱਦਾਂ ਹੀ ਲੱਗੀਆਂ।
ਅੱਛਾ,
ਹਾਂ, ਬਾਹਲੀਆਂ ਚੰਗੀਆਂ ਵੱਛੀਆਂ ਪਹਿਲਾਂ ਹੀ ਦੋਵੇਂ।
ਠੀਕ ਆ।
ਹਾਂਜੀ।
ਤੇ ਉਹ ਫਿਰ ਜੋੜਾ ਵੇਖ ਗਿਆ ਨਾ ਇਸ ਤਰ੍ਹਾਂ ਹੀ।
ਹਾਂਜੀ, ਜੋੜਾ ਹੀ ਅੱਗੇ ਉਧਰ ਮਾਲ ਵੱਲ।
ਹੁਣ ਜ਼ਿਆਦਾ ਜੋੜਾ ਜੋੜਾ ਹੀ ਲਿਆਉਂਦੇ ਹਨਾ,
ਹਾਂਜੀ, ਮਾਲ ਮਿਲਦਾ ਹੀ ਘੱਟ ਜੇ, ਚੰਗਾ ਲਈਦਾ ਮਾਲ, ਚੰਗਾ ਥਣ ਥੁਣ ਵੇਖ, ਚੰਗਾ ਵੇਖ ਕੇ ਦੁੱਧ ਵਾਲਾ ਡੰਗਰ ਫਿਰ ਉਹਨਾਂ
ਤੇ ਲਿਆਉਣ ਵੀ ਜ਼ਿਆਦਾ ਗੱਭਣ ਦੇ ਤੇ ਘਰੇ ਸਵਾ ਕੇ ਵੇਚਣ ਦੇ ਜੀ ਹਨਾ।
ਆਪਾਂ ਘਰੇ। ਹਾਂਜੀ ਹਾਂਜੀ।
ਜਿਸ ਤਰ੍ਹਾਂ ਹੁਣ ਜੋੜਾ ਅੰਦਰ ਵੀ ਬੱਝਾ ਵਾ ਤੇ ਉਹ ਵੀ ਅਜੇ ਤਿਆਰ ਹੋਣ ਵਾਲਾ, ਕੱਚੀਆਂ ਨਾ ਅਜੇ ਉਹ ਵੀ, ਤੇ ਉਹ ਵੀ ਜਿੱਦਣ ਤਿਆਰ ਹੋ ਗਈਆਂ ਤੇ ਫਿਰ ਵੀਡੀਓ ਪਾਓ।
ਹਾਂ। ਹਾਂਜੀ ਹਾਂਜੀ ਹਾਂਜੀ। ਆਪ ਆਹ ਘਰ ਸੋਇਆ ਦੀ ਤਸੱਲੀ ਹੁੰਦੀ ਡੰਗਰ ਦੀ।
ਹਾਂਜੀ ਹਾਂਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਆ ਜਿਹੜੀ ਆ ਵੀ ਤਾਜੀ ਸੂਈ ਆ, ਇਤੋਂ ਹੀ ਕਰ ਲਈਏ। ਬਿਲਕੁਲ ਗਿੱਲਾ ਹੀ ਜਿਹੜਾ ਨਾੜੂ ਨਾਲ ਆ,
ਹਾਂ, ਬਾਕੀ ਠੰਡੀਆਂ ਠੰਡੀਆਂ ਵੇਖ ਲਓ।
ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਚਵਾਈ ਚੁਈ ਬੜੀ ਲੱਗੀ ਜੇ।
ਆਹ ਅਗਲੇ ਥਣਾਂ ਦਾ ਚਵਾਜ ਤੇ ਆ ਪਿਛਲੇ ਥਣਾਂ ਦਾ ਚਵਾਜ, ਬਿਲਕੁਲ ਮੋਟੀ ਧਾਰ ਆ ਜਿਹੜੀ। ਤੇ ਬਾਕੀ ਇੱਕ ਵਾਰੀ ਆ ਥਣ ਤੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਆ।
ਵਿਰਲਾ ਵੇਖੋ ਕਿੰਨੀ ਹੈ।
ਚੰਗੇ ਗੈਪ ਤੇ ਇੱਕੋ ਜਿਹੇ ਸਾਈਜ਼ ਤੇ ਇੱਕੋ ਜਿਹੇ ਗੈਪ ਤੇ ਥਣ ਆ ਤੇ ਹਵਾਨਾ ਵੀ ਦੇਖ ਸਕਦੇ ਆ।
ਉਹ ਸਾਰਾ ਚੱਲ।
ਚਲੋ ਖੋਲੋ ਹਾਂ, ਤੋਰੀਏ। ਸੂਆ ਕਿੰਨਵਾਂ ਜੀ ਉਤਨੇ ਦਾ
ਦੂਜਾ ਸੂਆ ਸੂਈ ਜੇ ਵੈਰ ਏ। ਹਾਂਜੀ।
ਤੇ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਕੱਲ ਸੂਈ ਜੇ।
ਅੱਛਾ, ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂ, ਤੇ ਤਿੰਨ ਕੁ ਚਵਾਈਆਂ ਦੀਆਂ ਹੋ ਗਈਆਂ ਜੇ, ਮਤਲਬ ਤੇ 6 7 7 ਕਿਲੋ ਚੋਇਆ, 3 ਕੁ ਲੀਟਰ ਬੜਾ।
ਅੱਛਾ,
ਹੁਣ ਦੁੱਧ ਜਿੱਦਾਂ ਥਣ ਲੇਵਾ ਲੱਗਾ, ਇਹਨੂੰ 20 ਤੋਂ ਪਲੱਸ ਹੀ ਦੇਣਾ ਚਾਹੀਦਾ ਵਾ। 20 ਕਿਲੋ ਕੱਢਿਆ ਨੇ ਪਹਿਲੇ ਸੂਏ, ਵੇਖੋ ਤੁਸੀਂ।
ਠੀਕ ਆ।
ਹਾਂ, ਰਾਤ ਦਾ ਲੱਗਾ ਸੂਆ, ਤੁਹਾਨੂੰ ਪਤਾ ਇੱਕ ਥੋੜਾ ਲੱਪਾ ਲੁੱਪਾ ਵੀ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਪੱਠੇ ਪੁੱਠੇ ਚੁੱਕਦੀ ਪੂਰੇ, ਕੋਈ ਗੱਲ ਨਹੀਂ।
ਚਲੋ ਲੈ ਜਾਓ ਹਾਂ, ਤੋਰ ਦੋ। ਬਾਕੀ ਹੈਗੀ ਜਰਸੀ ਕ੍ਰੋਸ ਚ, ਲਾ ਦਿਓ।
ਲਾ ਦਈਏ ਚਾਦਰ ਦੀ ਮਰਜ਼ੀ। ਹਾਂ, ਪੱਠਿਆਂ ਦਾ ਗੁਜ਼ਾਰਾ ਕੀਤਾ, ਕੋਈ ਗੱਲ ਨਹੀਂ, ਇਹ ਨੀ ਲੱਸੀ ਹੈ, ਕੋਈ ਗੱਲ ਨਹੀਂ।
ਉਹ ਫੜ ਲਓ ਭਾਜੀ ਉਹਨਾਂ ਤੋਂ। ਬਾਕੀ ਥੱਲੇ ਚੰਗੀ ਬਣੀ ਆ। ਦੁੱਧ 20 ਦੇ ਲਾਗੇ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ।
ਬੋਲੀ ਜੀ, ਬੋਲੀ।
ਅੱਜ ਲੈ ਆਓ।
ਬਾਕੀ ਇੱਥੇ ਮਰਜ਼ੀ ਬਹਿ ਜਾਓ ਭਾਵੇਂ। ਬਸ ਐਡੀ ਜੱਸੀ ਵੱਡੀ।
ਬਾਕੀ ਥੱਲਿਓਂ ਚੰਗੀ ਬਣੀ ਆ। ਜਰਸੀਆਂ ਹਿਸਾਬ ਨਾਲ ਕੱਦ ਕਾਠ ਵੀ ਚੰਗਾ, ਜਰਸੀ ਕ੍ਰੋਸ 'ਚ ਆ। ਫੈਟ ਇਹਦੀ ਚੰਗੀ ਆਈ ਜਾਣੀ ਆ ਤੇ ਬਾਨਾ ਪਛਾਣ ਵੀ ਇਹਨੇ ਚੰਗਾ ਬਣਾਇਆ ਵਾ।
ਹਾਂਜੀ। ਬਾਕੀ ਬੰਡ ਲਾਉਂਦੇ ਵੀ ਕੱਲ ਜਦੋਂ ਸੂਈ ਸੀ ਨਾ, ਇੰਨੀ ਬਣੀ ਸੀ ਵੀ ਹਿਸਾਬ ਨਾਲ ਜਦੋਂ ਸੂ ਪਈ ਫਿਰ ਇਹਨਾਂ 6 5-6 ਕਿਲੋ ਦੁੱਧ 6 ਕਿਲੋ ਕੱਢ ਕੇ ਤੇ ਫਿਰ ਬੈਠੀ, ਫਿਰ ਜੋ ਸੁੱਟੀ ਇਹਨੇ।
ਅੱਛਾ,
ਹਾਂ, ਐ ਕਮਾਲ ਹੀ ਵੇਖਣ ਦੀ ਲਾਇਕ ਦੀ ਬਣੀ ਹੈ।
ਠੀਕ ਆ। ਤੇ ਬਾਕੀ ਚਲੋ ਬਣੀ ਤੇ ਹੁਣ ਵੀ ਥੱਲੇ ਚੰਗੀ ਹੈ।
ਹਾਂਜੀ, ਬਾਕੀ ਜਰਸੀ ਕ੍ਰੋਸ ਆ ਜੀ, ਦੁੱਧ ਤੁਹਾਨੂੰ ਪਤਾ ਦਾ 20 ਵੀ ਦੂਜੀ ਤੇ 30 ਲੀਟਰ ਵਰਗਾ ਹੋਣਾ।
ਹਾਂਜੀ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਇਹਦਾ ਫੋਨ ਤੇ ਦੱਸ ਦਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ।
ਹਾਂਜੀ।
ਠੀਕ ਆ। ਤੇ ਆਹ ਜਿਹੜੀ ਗਾਂ ਵਾ, ਇਹ ਵੀ ਤਾਜੀ ਸੂਈ ਆ, ਇਹਦੇ ਮਗਰ ਵੱਛੀ ਆ। ਇਹਦਾ ਵੀ ਨਾੜੂ ਬਿਲਕੁਲ ਤਾਜ਼ਾ ਹੀ ਆ ਨਾਲ ਜਿਹੜਾ, ਪਿਆਰੀ ਜੀ ਵੱਛੀ ਇਹਦੀ ਵੀ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਚੰਗੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਤੇ ਦੂਰ ਦੂਰ ਥਣ ਜਿਹੜਾ ਲੱਗੇ ਇਹਦੇ ਵੀ ਹਵਾਨੇ ਤੇ ਨਾੜਾਂ ਚੰਗੀਆਂ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਵੀਣਾ ਦੁੱਧ ਵਾਲੀਆਂ ਮੈਂ ਵੀਣਾ, ਦੁੱਧ ਵਾਲੀਆਂ ਵੀਣਾ ਦੱਸ ਦਿਖਾ ਦੋ ਮਾੜੀ ਜਿਹੀ। ਇੱਧਰੋਂ ਖਾ ਦੇਣਾ। ਬਾਕੀ ਠੰਡੀਆਂ ਵੇ ਭਾਵੇਂ ਧੱਕੇ ਮਾਰ ਮਾਰ ਕੇ ਪੱਤੇ ਹਿਲਦੀਆਂ ਨਹੀਂ। ਵੇਖੋ, ਆਹ ਵੇਖੋ ਚਵਾਈ ਐ ਏਦਾਂ ਮੋਟਰ ਹੀ ਹੁੰਦੀ ਹੈ ਕਿ।
ਠੀਕ ਆ, ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹਦੀ ਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਫਿਰ ਉਹ 16-17 ਕਿਲੋ ਹੋ ਗਿਆ ਇਹ ਬੋਲਾ ਹੀ।
ਅੱਛਾ, ਤਿਆਰ ਜਿਹੜਾ।
ਹਾਂਜੀ, ਇਹ ਵੀ 20 ਤੋਂ ਪਲੱਸ ਹੀ ਚਵਾਊਗੀ, ਜਿੱਦਾਂ ਕੱਦ ਕਾਠ ਹੈ, ਜਿੱਦਾਂ ਥਣ ਲੇਵਾ ਲੱਗਾ, ਉਹ 22-23 ਕਿਲੋ ਕੀ ਜਾਂਦਾ ਇਹਨੂੰ, ਵੱਧ ਵੀ ਚਵਾ ਸਕਦੀ ਸੇਵਾ ਵਾਲਾ ਕੋਈ ਹੋਵੇ ਵੀਰ ਤੇ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਜੇ ਤਾਜ਼ੀਆਂ ਸੂਈਆਂ ਵਾ, ਜੇ ਦੁੱਧ ਤੇ ਆਉਣੀਆਂ ਵਾ, ਗਾਂ ਕੋਈ ਆਪਣੀ ਸਮਝ ਨਾਲ ਵੇਖ ਲੇ ਵੀ ਕਿੰਨਾ ਕੁ ਕੋਈ ਦੁੱਧ ਚਵਾ ਸਕਦਾ ਆ।
ਅੱਜ ਕੱਲ੍ਹ ਦਾ ਬਾਕੀ ਲੇਵਾ ਲਾਵਾ ਥਣ ਪੱਟਾ ਦੱਸ ਦੋ ਵਿਰਲੇ ਲੱਗੇ ਆ। ਉਧਰੋਂ ਮਿਲਕ ਵੀ ਖਾ ਦੇ ਇੱਧਰੋਂ
ਤੇ ਬਾਕੀ ਇਹ ਆਹ ਦੇਖ ਸਕਦੇ ਹਵਾਨਾ ਪਛਾਣ ਚੰਗਾ ਜਿਹੜਾ ਦਿਖਾਉਣ ਦੀ।
ਇੱਧਰੋਂ ਖਾਓ ਮਿਲਕ ਵੀ ਨਾਲ ਸਾਰੀਆਂ ਵੇਖੋ।
ਬਾਕੀ ਆ ਇੱਧਰ ਵੀ ਹਵਾਨੇ ਦੇ ਨਾੜਾਂ ਦੇਖ ਸਕਦੇ ਚੰਗੀਆਂ ਵਾ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਆ।
ਤੁਰ ਪਵਾ ਉਹ ਬੱਚੇ ਕਰਕੇ ਨਹੀਂ ਕਰਦੀ, ਬੱਚੇ ਕਰਕੇ ਕਰਦੀ। ਮੈਂ ਵੀ ਬੜਾ ਹੀ ਖਾ ਐ ਉਹ ਵੀ ਭੱਜ ਗਏ। ਬੱਚੇ ਕਰਕੇ ਕਰਦੀ ਹੁਣ। ਵੇਖੋ ਜੋ ਤੋਰਾ ਵੇਖੋ ਹੁਣ।
ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ ਹੈ।
ਤੇ ਇਹਦਾ ਫਿਰ ਮੁੱਲ ਕਿੰਨਾ ਕੁ ਰੱਖ ਦਈਏ ਆਪਾਂ?
ਹਾਂਜੀ।
ਇਹਦਾ ਕਿੰਨਾ ਕੁ ਮੁੱਲ ਰੱਖ ਦਈਏ?
ਮੁੱਲ ਤਾਂ ਜਿੱਦਾਂ ਕੱਦ ਕਾਠ ਹੈ, ਭਾਵੇਂ ਦਾ 70 75 ਹੀ ਕਰ ਲਈਏ, ਬਾਕੀ ਦੇ ਦਾਂਗੇ ਆਪਾਂ ਜਾਇਜ਼ ਹੀ, ਦੋ ਘੱਟ 60 ਦੀ ਦੇ ਦਾਂਗੇ।
ਅੱਛਾ, ਦੋ ਘੱਟ 60 ਦੀ ਦੇ ਦੋਗੇ?
ਹਾਂਜੀ।
58,000 ਦੀ।
ਹਾਂਜੀ।
ਬਾਕੀ ਚਲੋ ਮੌਕੇ ਤੇ ਮਾਨਤਾਨ ਤੇ ਹੋ ਹੀ ਜਾਊਗਾ।
ਹਾਂਜੀ, ਚਲੋ ਉਹਦਾ ਹੋ ਜਾਊਗਾ, ਬਾਕੀ ਫਿਰ ਮੁੱਲ ਹੀ ਬੜਾ ਜਾਇਜ਼ ਆ ਸਾਡਾ ਜੀ।
ਕੋਈ ਫੋਨ ਲਾਵੇ ਵੀ ਚਲੋ ਜੇ ਕੋਈ ਜੋੜਾ ਹੀ ਲਊਗਾ ਤੇ ਦੇ ਦੋਗੇ ਹਿਸਾਬ ਨਾਲ ਹੀ?
ਹਾਂ, ਜੋੜਾ ਜਿਹਾ ਹੋਰ ਮਾਣ ਹੋ ਜਾਊਗਾ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਉਹ ਮਿਹਰਬਾਨੀ ਕੋਈ ਨਹੀਂ ਸਭ।
ਬਾਕੀ ਕੋਈ ਤੁਹਾਡੇ ਘਰੋਂ ਚੁਆਈ ਕਰਕੇ ਨਾ ਤਸੱਲੀ ਕਰਕੇ ਖੜੇ।
ਹਾਂਜੀ, ਜਿੱਦਾਂ ਮਰਜ਼ੀ, ਹਾਂਜੀ।
ਬਾਕੀ ਜੋ ਵੀ ਆ ਇੱਥੋਂ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਚੁਆਈ ਕਰਕੇ ਤਸੱਲੀ ਕਰਕੇ ਹੀ ਖੜੇ ਜੀ।
ਦੋਵਾਂ ਦੇ ਥਾਂ ਤੋਂ ਵੇਖ ਲਓ ਵੇਖ ਵੇਖ ਕੇ ਲੱਗੇ।